ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਵੀਰੇ। ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸੰਗਲ ਪੈ ਜਾਂਦੀ ਹੈ।
ਇਹ ਨੇੜੇ ਪਿੰਡ ਵੀਰੇ?
ਨੇੜੇ ਪਿੰਡ ਬੌਡੇ ਨੰਗਲ, ਬੱਧਨੀ ਕਲਾ, ਬਿਲਾਸਪੁਰ, ਨਿਹਾਲ ਸੰਗਲ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਪੰਤਾਲੀ ਛੇ ਸੌ ਦੋ ਜੀ।
ਹੂੰ ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਉਮਰ ਹੋਊਗੀ ਵੀਰੇ ਤੇਰਾਂ ਚੌਦਾਂ ਮਹੀਨੇ ਦੀ ਬੱਚੀ ਹੋਊਗੀ।
ਝੋਲੀ ਚੰਗੀ ਹੈ ਨਾ?
ਹਾਂਜੀ, ਬੱਚੀ ਬਹੁਤ ਚੰਗੀ ਆ।
ਠੀਕ ਹੈ ਬਾਈ।
ਹਾਂ, ਮਾੜੀਆਂ ਜਿਹੇ ਸਿੰਗਾਂ ਦੀਆਂ ਫੋਟਾਂ ਜ਼ਰੂਰ ਫੁੱਟੀਆਂ ਹੋਈਆਂ ਦੇਖੋ।
ਹਾਂ ਦਿਖਾ ਦਿੰਦੇ ਕੋਈ।
ਬੱਚੀ ਬਹੁਤ ਟੌਪ ਦੀ ਹੈ।
ਹੂੰ ਥੋੜੀਆਂ ਥੋੜੀਆਂ ਸਿੰਗਾਂ ਦੀਆਂ ਫੋਟਾਂ ਜ਼ਰੂਰ ਆ, ਸਹੀ ਗੱਲ।
ਹਾਂਜੀ। ਫੋਟਾਂ ਜ਼ਰੂਰ ਆ ਵੀਰੇ ਇਹਦੀਆਂ।
ਹੂੰ
ਇਹ ਮਾੜੀ ਮਾੜੀਆਂ ਛਿੱਲੀਆਂ ਜਾਣੀਆਂ, ਉਹ ਸੋਹਣੀ ਬੱਚੀ ਸੋਹਣੀ ਲੱਗ ਜੂਗੀ।
ਦਿਖਾ ਦਿੰਦੇ ਆਪਾਂ, ਨੇੜੇ ਤੋਂ ਦਿਖਾ ਦਿੰਦੇ ਬਾਈ।
ਮਾੜੀ ਜਿਹੀ ਮਿਹਨਤ ਜੀ ਕਰਨੀ ਪਊ। ਆ ਦੇਖੋ, ਉਹ ਤਾਂ ਛਿੱਲੀਆਂ ਜਾਂਦੀਆਂ ਤੇ ਹੱਥ ਨਾਲ ਹੀ ਲਈ ਜਾਂਦੀਆਂ, ਇਹ ਕੱਚੀਆਂ ਹੀ ਆ ਇਹ।
ਹਾਂ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਖੋਲੀ ਬਾਈ ਤੋਰ ਦੇ ਬਾਈ।
ਇਹ ਦੋਂਦੀ ਆ ਥੋੜੀ ਜਿਹੀ ਬੱਚੀ। ਹਾਂ ਹਾਂ, ਆਪਾਂ ਕਹਿ ਕੇ ਦੇ।
ਦੋਂਦੀ ਆ ਬਾਈ। ਠੀਕ। ਮਾਂ ਦਾ ਦੁੱਧ ਬਾਈ?
ਮਾਂ ਦਾ ਸਤਾਈ ਅਠਾਈ ਕਿਲੋ ਦੁੱਧ ਆ ਜੀ। ਖੁੱਲ੍ਹਾ ਹੀ ਇੱਕ ਥਾਂ ਹੀ ਲੰਗਾ ਸਾਰੀਆਂ ਬੱਚੀਆਂ ਆਪਾਂ।
ਸੀਮਨ ਦਾ ਕਿਹੜੇ ਸੀਮਨ ਦੀ ਹੈ ਪਤਾ ਕੁਛ?
ਡੈਰੀ ਫਾਰਮ ਨਹੀਂ, ਡੈਨਮਾਰਕ ਦੀ ਹੈ ਜੀ ਉਹਦਾ ਕਹਿੰਦੇ ਜੀ।
ਠੀਕ ਆ।
ਹਾਂਜੀ।
ਠੀਕ ਆ ਬਾਈ। ਤੇ ਕੀ ਮੁੱਲ ਬਾੜੀ ਇਹਦਾ?
ਮੁੱਲ ਇਹਦਾ ਵੀਰੇ ਪਚਵੰਜਾ ਸੌ ਰੁਪਈਆ।
ਮਾਨਤਾਨ ਹੋ ਜੀ।
ਬਾਕੀ ਮੌਕੇ ਤੇ ਮਾਣ ਤਾਣ ਕਰਾਂਗੇ। ਬੱਚੀ
ਹੂੰ ਪੱਚੀ। ਹੂੰ ਸਹੀ ਗੱਲ ਆ।
ਸਾਰੇ ਸਾਹਮਣੇ ਫੀਡ ਫੂਡ ਦਾਣਾ ਪਾਤਾ ਕਿਸੇ ਨੇ।
ਪਚਵੰਜਾ ਸੌ ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਅੱਗੇ ਵੀਰੇ ਦੋ ਨੰਬਰ ਤੇ ਕਿੰਨੀ ਕੁ ਉਮਰ ਹੈ ਜੀ?
ਇਹ ਹੋਊਗੀ ਵੀਰੇ ਤੇਰਾਂ ਕੁ ਮਹੀਨੇ ਦੀ ਬੱਚੀ, ਖੀਰੀ ਬੱਚੀ ਆ, ਬਹੁਤ ਟੌਪ ਦੀ ਬੱਚੀ ਹੈ ਤਾਂ।
ਠੀਕ ਹੈ। ਹੂੰ ਥਣ ਬਹੁਤ ਚੰਗਾ ਨਾ।
ਤੀਹ ਬੱਤੀ ਕਿਲੋ ਵਾਲੀ ਬੱਚੀ ਆ।
ਖੋਲੀ ਬਾਈ।
ਐ ਨਹੀਂ ਹੋਊਗੀ ਵੀ।
ਕੀ ਮੁੱਲ ਬਾੜੀ ਇਹਦਾ ਫਿਰ?
ਮੁੱਲ ਇਹਦਾ ਸੱਤ ਹਜ਼ਾਰ ਰੁਪਏ ਮੰਨਦੇ ਆ।
ਮਾਨਤਾਨ ਹੋ
ਉਹ ਕਿਸੇ ਕੋਲੇ ਹੋਰ ਹੋਵੇ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮੰਨਦਾ ਬੱਚੀ ਆ।
ਸੱਤ ਹਜ਼ਾਰ ਰੁਪਈਆ ਮੁੱਲ ਆ ਬਾਈ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਆਏ ਨਹੀਂ ਹੈਗਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ
ਸੱਤ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ।
ਚੰਗੀ ਆ ਬੱਚੀ, ਕੱਦ ਵੱਡ ਠੀਕ ਆ ਬਾਈ, ਫੇਸ ਫੂਸ ਸਹੀ ਗੱਲ ਆ ਹਨਾ।
ਬਾਕੀ ਦੇਖੋ ਮੂੰਹ ਮੱਥਾ ਬਹੁਤ ਚੰਗਾ ਬੱਚੀ ਦਾ।
ਊਂ ਸਮੀ ਭਲੀ ਆ, ਸਮੀ ਭਲੀ ਜੀ, ਐ ਨਹੀਂ ਹੈਗਾ ਲੱਸੀ ਦਾ ਜੀ।
ਚਾਰ ਹੀ ਥਣ ਹੋਣਗੇ ਜੀ, ਹਾਂਜੀ। ਬੱਚੀ ਬੱਚੀ ਮਹੀਨੇ ਦੋ ਮਹੀਨੇ ਟੀਕੇ ਦੇ ਹੋ ਜੂਗੀ ਲੈ ਕੇ।
ਸਹੀ ਗੱਲ ਆ।
ਕਹਿੰਦੇ ਸਾਂਭ ਲਈ ਨਾ ਸਾਰੀਆਂ ਹੀ ਬੱਚੀਆਂ।
ਹੂੰ ਠੀਕ ਆ। ਅੱਗੇ ਭਰਾ ਤਿੰਨ ਤਿੰਨ ਨੰਬਰ ਬਾਈ, ਕਿੰਨੀ ਕੁ ਉਮਰ ਹੈ ਜੀ?
ਬਾਕੀ ਸਾਰੀ ਬਰੀਡ ਵਾਲੀਆਂ ਬੱਚੀਆਂ ਲਿਆਂਦੀਆਂ। ਇਹ ਹੋਊਗੀ ਵੀਰੇ ਚੌਦਾਂ ਪੰਦਰਾਂ ਮਹੀਨੇ ਦੀ ਬੱਚੀ। ਇਹਦਾ ਟੀਕਾ ਵੀ ਲੱਗਿਆ ਵਾ।
ਠੀਕ ਆ।
ਟੀਕਾ ਅੱਜ ਛੱਬੀ ਸਤਾਈ ਦਿਨ।
ਖੋਲ੍ਹੋ ਬਾਈ, ਤੋਰ ਦੇ।
ਉਹਦੇ ਨਾਲ ਹੀ ਬੱਚੀ ਦੇ।
ਠੀਕ ਆ।
ਹਾਂਜੀ।
ਛੱਬੀ ਤੋਂ ਬਾਈ ਕਹਿੰਦਾ ਸਤਾਈ ਦਿਨ ਹੋ ਗਏ ਤੇ ਟੀਕਾ ਭਰਵਾਏ ਨੂੰ ਬਈ।
ਇਹ ਵੀ ਦੋਂਦੀ ਆ।
ਫੇਸ ਹੂੰ ਬੱਚੀ ਚੰਗੀ ਆ ਨਾ।
ਹਾਂਜੀ, ਜੇ ਕਹਿੰਦੇ ਸਾਂਭ ਲਈ ਬੱਚੀ ਬਹੁਤ ਟੌਪ ਦੀ ਆ।
ਹੂੰ ਹੂੰ
ਐ ਨਹੀਂ ਹੋਊਗਾ ਵੀ ਛੋਟੀ ਲਿੱਸੀ ਲਾਮੀ ਹੋਊ, ਫੁੱਲ ਆ ਕੱਦ ਕਾਠ ਵਾਲੀ ਬੱਚੀ।
ਠੀਕ ਆ ਬਾਈ। ਹੂੰ ਠੀਕ ਠੀਕ।
ਇੱਕ ਪੰਜਵਾਂ ਥਣ ਸੀਗਾ, ਆਪਾਂ ਉਹਦੇ ਰਬੜ ਲਵੇਟਤੀ, ਉਹਨੇ ਝੜ ਦੇਣਾ ਬਈ।
ਉਹ ਫੋਟ ਜੀ। ਠੀਕ ਆ, ਉਹ ਤੇ ਚੱਲ ਉਹ ਝੜ ਜੂਗਾ।
ਹਾਂ, ਫੋੜ ਜੀ ਦੇ। ਹਾਂ, ਜਮੇ ਥਣ ਦਿਖਾ ਦੇ, ਕੋਈ ਚੱਕਰ ਨਹੀਂ। ਆਪਾਂ ਨੇ ਕਈ ਵਾਰ ਹੁੰਦਾ ਨਾ ਬੰਦੇ ਨੂੰ ਐ ਨਹੀਂ ਹੋਊਗਾ, ਗੁਲਾਬੀ ਹੋਣਗੇ, ਮੂੰਹ ਵੀ ਗੁਲਾਬੀ ਆ ਸਾਰੀਆਂ ਬੱਚੀਆਂ ਦਾ, ਇਹ ਨਹੀਂ ਹੈਗਾ।
ਹੂੰ ਹਾਂ, ਸਹੀ ਗੱਲ। ਹੂੰ ਮੁੱਲ ਕੀ ਹੈ ਭਰਾ ਇਹਦਾ?
ਪੈਂਹਠ ਸੌ ਰੁਪਈਆ ਵੀਰੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਪੈਂਹਠ ਸੌ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾਕੀ ਆ ਆਪਣੇ ਟੀਕਾ ਬੱਚੀ ਦਾ ਜਿਹਦੇ ਉੱਤੇ ਗੱਭਣ ਹੋਈ ਵੀ ਆ, ਆ ਸੀਗਾ ਟੀਕਾ ਦਿਖਾ ਦੇ,
ਠੀਕ ਆ। ਹੂੰ ਠੀਕ ਆ।
ਬਰੂਡ ਬਰੂਡ ਤੋਂ ਗੱਭਣ ਆ ਇਹ।
ਇਹ ਟੀਕੇ ਤੋਂ ਗੱਭਣ ਇਹ?
ਹਾਂਜੀ
ਠੀਕ ਆ। ਬੀਸਟ ਬੀਸਟ ਠੀਕ ਹੈਗਾ ਹਨਾ।
ਹਾਂਜੀ ਹਾਂਜੀ, ਬਰੂਡ ਤੋਂ।
ਠੀਕ ਆ, ਕੋਈ ਚੱਕਰ ਨਹੀਂ। ਅੱਗੇ ਭਰਾ ਚਾਰ ਨੰਬਰ।
ਇਹ ਬੱਚੀ ਸਾਹੀਵਾਲ ਚ ਬਹੁਤ ਚੰਗੀ, ਠੰਡੀ ਠੰਡੀ ਬਹੁਤ ਆ ਬੱਚੀ।
ਸਾਹੀਵਾਲ ਨਸਲ ਹੈ।
ਹਾਂ, ਆਹ ਦੇਖ ਲਓ, ਠੰਡੀ ਇੰਨੀ ਆ ਬੱਚੀ ਲੈ।
ਠੰਡੀ ਬਹੁਤ ਹੈ ਯਾਰ, ਸੁਭਾਅ ਬੜਾ ਚੰਗਾ।
ਅਗਲਾ ਕਹਿੰਦਾ ਜੇ ਇੰਨੀ ਠੰਡੀ ਬੱਚੀ ਆ, ਦੇਖ ਲਓ, ਜਿਹਨੇ ਘਰੇ ਰੱਖਣੀ, ਘਰੇ ਰੱਖਣ ਦੇ ਬਹੁਤ ਫੋਨ ਆਉਂਦੇ ਵੀ ਸਾਹੀਵਾਲ ਬੱਚੀ ਨੂੰ ਦੇ ਲੈ, ਇੰਨੀ ਠੰਡੀ।
ਹੂੰ ਹੂੰ ਦੁੱਧ ਕਿੰਨਾ ਸੀ ਮੰਨਦੇ?
ਦੁੱਧ ਸੀਗਾ ਸਤਾਈ ਅਠਾਈ ਕਿਲੋ ਤੋਂ ਘੱਟ ਨਹੀਂ ਸੀ, ਸਾਰੇ ਇੱਕ ਡੇਅਰੀ 'ਚ ਲੰਗਾ ਆਪਾਂ।
ਠੀਕ ਆ ਬਾਈ। ਕੀ ਮੁੱਲ ਬਾੜੀ ਇਹਦਾ?
ਮੁੱਲ ਦਾ ਆਪਾਂ ਲੈਣ ਦੇਣ ਪੰਤਾਲੀ ਸੌ ਰੁਪਏ ਰੱਖਾਂਗੇ, ਬਟਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ? ਪੰਤਾਲੀ ਸੌ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਬਹੁਤ ਠੰਡੀ ਬਹੁਤ ਆ ਬੱਚੀ ਲੈ,
ਊਂ ਚੰਗੀ ਆ ਬੱਚੀ ਹੈ ਨਾ, ਸਮੀ ਭਲੀ ਆ। ਹੂੰ ਠੀਕ ਆ। ਹੂੰ ਜਿਵੇਂ ਮਰਜ਼ੀ ਹੱਥ ਲਾਈ।
ਆਏ ਨਹੀਂ ਲੈ, ਜਿਵੇਂ ਮਰਜ਼ੀ ਰੱਖਣਾ ਨੂੰ ਅਗਲਾ ਕਹਿੰਦਾ ਸਾਹੀਵਾਲ ਹੱਥ ਨਹੀਂ ਲਾਉਣ ਦੀ, ਗਰਮ ਜਮਾ ਹੀ ਨਹੀਂ ਲੈ।
ਹੂੰ ਕਹਿੰਦੀ ਕੁਛ ਨਹੀਂ ਹੈ ਨਾ। ਓਕੇ, ਠੀਕ ਹੈ। ਠੰਡੀ ਠੰਡੀ ਪੂਰੀ ਆ ਬਾਈ। ਬਾਕੀ ਸਮੀ ਭਲੀ ਆ, ਰਾਜੀ ਆ, ਰੰਗ ਰੂਪ ਬਹੁਤ ਚੰਗਾ ਕਰਮ ਇਹਦਾ, ਝੋਲੀ ਵੀ ਚੰਗੀ ਆ ਨਾ।
ਸਾਰੀ ਥਣ ਹੋਣਗੇ ਵੀਰੇ, ਖੀਰੀ ਬੱਚੀ ਆ।
ਹੂੰ ਸਹੀ ਹੈ। ਹੂੰ ਕੀ ਬਾਤ,
ਆ ਦੇ ਲੋ ਲੈ, ਯਾਰੀ ਥਣ ਗੁਲਾਬੀ ਥਣ ਹੋਣਗੇ ਪੂਰੇ, ਠੰਡੀ ਇੰਨੀ।
ਸਹੀ ਗੱਲ। ਅੱਗੇ ਭਰਾ ਪੰਜ ਨੰਬਰ।
ਪੰਜ ਨੰਬਰ, ਇਹ ਵੀ ਖੀਰੀ ਬੱਚੀ ਹੈ ਵੀਰੇ, ਇਹ ਹੋਊਗੀ ਗਿਆਰਾਂ ਬਾਰਾਂ ਮਹੀਨੇ ਦਾ ਬੱਚਾ।
ਠੀਕ ਆ, ਖੋਲੋ ਬਈ। ਕਿੰਨਾ ਦੁੱਧ ਸੀ ਮਾਂ ਥੱਲੇ ਵੀਰੇ?
ਇਹ ਵੀ ਵਿੱਚ ਚੰਗੇ ਦੁੱਧ ਵਾਲੀ, ਕਿਉਂ ਡੈਰੀ ਵਾਲੇ ਤੈਨੂੰ ਪਤਾ ਚੰਗੇ ਦੁੱਧ ਵਾਲੀ ਰੱਖਦੇ ਆ, ਮਾੜੀ ਤਾਂ ਪਾਉਂਦੇ ਨਹੀਂ ਆਪਣੇ ਨੂੰ।
ਹੂੰ ਮੁੱਲ ਕੀ ਇਹਦਾ ਜਾਇਜ਼?
ਅਗਲਾ ਕਹਿੰਦਾ ਚਲੋ ਇਹਦਾ ਪੰਜ ਹਜ਼ਾਰ ਰੁਪਈਆ ਮੁੱਲ।
ਪੰਜ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ,
ਫੇਸ ਚੰਗਾ, ਰੰਗ ਰੂਪ ਚੰਗਾ।
ਬਾਕੀ ਬੱਚੀਆਂ ਸਾਰੀਆਂ ਹੀ ਚੰਗੀਆਂ ਜਗ੍ਹਾ ਨੇ ਸਾਂਭਣੀਆਂ ਤਾਂ
ਹੂੰ
ਪੂਰੀਆਂ ਤਿਆਰ ਹੋ ਜਾਣੀਆਂ ਸਾਰੀਆਂ ਬੱਚੀਆਂ।
ਠੀਕ ਆ ਬਾਈ।
ਅੱਗੇ ਆਪਾਂ ਦਿੱਤੀਆਂ ਸੀ ਡੱਬ ਵਾਲੀ ਬੰਦੇ, ਉਹਨੂੰ ਨੌ ਨਾਗ ਦਿੱਤੇ ਸੀ ਆਪਾਂ ਇਕੱਠੇ ਕਰਕੇ, ਹੁਣ ਇਹ ਸੱਤ ਨਾਗ ਤਾਂ ਤਿਆਰ ਕਰਕੇ ਵੇਚ ਵੀ ਦਿੱਤੇ ਇਸ ਟਾਈਮ।
ਹੂੰ ਠੀਕ ਆ, ਠੀਕ ਆ। ਅੱਗੇ ਛੇ ਨੰਬਰ ਤੇ ਕਿੰਨੀ ਕੁ ਉਮਰ ਹੈ ਜੀ?
ਇਹ ਵੀਰੇ ਹੋਊਗੀ ਨੌ ਦਸਾਂ ਮਹੀਨੇ ਦਾ ਬੱਚਾ ਹੀ ਹੈ ਵੀ, ਖੀਰੀ ਬੱਚੀ ਬਹੁਤ ਟੌਪ ਦੀ ਇਹ ਵੀ।
ਖੋਲੇ ਬਾਈ। ਹੂੰ ਥਣ ਚੰਗਾ ਹਨਾ।
ਹਾਂਜੀ ਹਾਂਜੀ, ਮੁੱਲ ਇਹਦਾ ਪੰਤਾਲੀ ਸੌ ਰੁਪਈਆ ਵੀਰੇ।
ਤੇ ਕੀ ਮੁੱਲ ਹੈ ਇਹਦਾ ਵੀਰੇ? ਠੀਕ ਆ। ਮਾਂ ਦਾ ਦੁੱਧ ਕਿੰਨਾ ਗਾ?
ਮਾਂ ਦਾ ਚੰਗਾ ਹੀ ਸੀਗਾ ਵੀਰੇ, ਐਵੇਂ ਤੈਨੂੰ ਕਹਾਂ ਇੰਨਾ ਤਾਂ ਮੈਂ ਪੁੱਛਿਆ ਨਹੀਂ, ਕਿਉਂ ਬਾਕੀ ਆਪਾਂ ਜਾਤ ਪਾਤ ਦੇਖਦੇ ਆ ਯਾਰ, ਜਾਤ ਪਾਤ ਦਾ ਹੋਵੇ ਪਸ਼ੂ, ਸਿੱਧੀ ਜੀ ਗੱਲ ਆ।
ਹੂੰ ਸਹੀ ਗੱਲ ਆ। ਪੰਤਾਲੀ ਸੌ ਰੁਪਈਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਬੱਚੀ ਦੇਖੋ ਕਿੰਨੀ ਟੌਪ ਦੀ ਆ, ਐ ਨਹੀਂ ਹੈਗਾ।
ਹੂੰ ਬੱਚੀ ਚੰਗੀ, ਸਮੀ ਭਲੀ ਆਉ।
ਹਾਂਜੀ, ਐ ਨਹੀਂ ਹੈਗਾ, ਬਹੁਤ ਸੁਨੱਖੀ ਆ ਬੱਚੀ।
ਸਹੀ ਆ। ਹੂੰ
ਬਾਕੀ ਬੱਚੀਆਂ ਸਾਰੇ ਮਿਹਨਤ ਕਰਨੀ ਪਊ ਬੰਦੇ ਨੂੰ, ਚਾਰ ਚੂਰਾ ਜਾਂ ਹੁਣ ਤਾਂ ਇੰਨੀ ਮਿਹਨਤ ਦੀ ਲੋੜ ਵੀ ਨਹੀਂ ਪੈਣੀ ਇਹ ਬੱਚੀ ਕਿਉਂ ਚਾਰ ਚੂਰ ਦਾਣਾ ਦੂਣਾ ਪੈ ਗਿਆ।
ਹੂੰ। ਅੱਗੇ ਵੀਰੇ ਲਾਸਟ ਸੱਤ ਨੰਬਰ, ਕਿੰਨੀ ਕੁ ਉਮਰ ਹੈ?
ਇਹ ਵੀਰੇ ਹੋ ਗਈ ਨੌ ਦਸ ਮਹੀਨੇ ਦਾ ਬੱਚਾ।
ਠੀਕ ਆ ਬਾਈ।
ਹਾਂਜੀ ਹਾਂਜੀ।
ਕਿਹੜੇ ਟੀਕੇ ਦੀ ਹੈ ਇਹ?
ਇਹ ਵੀ ਡੈਨਮਾਰਕ ਦੀ ਹੋਊਗੀ ਪਿਓਰ ਦੀ।
ਠੀਕ ਆ।
ਬਾਕੀ ਗੁਲਾਬੀ ਥਣ ਤੇ ਗੁਲਾਬੀ ਮੂੰਹ ਅਸਲ ਜਿੰਨੇ ਵੀ ਡੈਨਮਾਰਕ ਦੀ ਬੱਚੇ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਪੈਂਤੀ ਸੌ ਰੁਪਏ ਰੱਖਾਂਗੇ।
ਮਾਨਤਾਨ ਹੋ ਜਾ।
ਬਾਕੀ ਮੌਕੇ ਤੇ ਮਾਣ ਤਾਣ ਕਰ ਰਹੇ ਹਾਂ, ਬੱਚੀ ਇਹ ਵੀ ਟੌਪ ਦੀ ਕੋਈ ਹੈ।
ਪੈਂਤੀ ਸੌ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਜੇ ਕਿਤੇ ਸਾਂਭਣੀ ਹੈ ਦੇਖ ਲਓ ਬੱਚੀ, ਤੋਰਾ ਤਾਰਾ ਦੇਖ ਲਓ।
ਹੂੰ। ਸਹੀ। ਹੂੰ
ਹੁਣ ਲਿੱਸੀ ਫਿੱਕੀ ਜ਼ਰੂਰ ਹੈ, ਬੱਚੀ ਬਹੁਤ ਟੌਪ ਦੀ ਹੈ ਵੀ, ਐ ਨਹੀਂ ਹੈਗਾ ਵੀ।
ਸਹੀ ਗੱਲ। ਨਗ ਸੀ ਭਰਾ ਕੋਲੇ ਸੱਤ ਸੱਤੀ ਦਿਖਾ ਤੇ। ਜੇ ਵੀਰੇ ਕੋਈ ਸੱਤੇ ਇਕੱਠੀਆਂ ਲੈ ਜੇ ਬਾਈ?
ਸੱਤੇ ਜੇ ਇਕੱਠੇ ਲੈਣੀਆਂ ਫੇਰ ਆਪਾਂ ਤੀਹ ਹਜ਼ਾਰ ਦਾ ਦੇ ਦਾਂਗੇ ਸਾਰਾ ਸੱਤੇ ਸੱਤੇ ਤੀਹ ਹਜ਼ਾਰ ਦਾ ਦੇ ਦਾਂਗੇ ਇੱਕ ਘਰ ਨੂੰ ਬਾਈ ਬਾਕੀ ਹਾਂ, ਬਾਕੀ ਵਧਣ ਵਾਲੀ ਚੀਜ਼ ਆ ਬਾਈ ਇਹ, ਘਟਣ ਵਾਲੀ ਚੀਜ਼ ਨਹੀਂ।
ਸਾਰਾ ਮਾਲ। ਸੱਤੇ ਬੱਚੀਆਂ ਬਾਈ ਕਹਿੰਦਾ ਤੀਹ ਹਜ਼ਾਰ ਦੀਆਂ ਹੀ ਦੇ ਦਿਆਂਗੇ, ਉੱਕਾ ਪੁੱਕਾ ਤੀਹ ਹਜ਼ਾਰ ਚ ਹੀ ਦੇ ਦਿਆਂਗੇ। ਠੀਕ ਆ। ਹੂੰ, ਬਾਕੀ ਮਾੜਾ ਮੋਟਾ ਮਾਨਤਾਨ ਹੋ।
ਜੇ ਕਿਸੇ ਨੇ ਚਾਰ ਨਾ ਦੋ ਚੌ ਮਹੀਨੇ ਚ ਤਿਆਰ ਕਰ ਲਈਆਂ ਬੱਚੀਆਂ, ਦੋ ਚਾਰ ਤਾਂ ਹੁਣੇ ਤਿਆਰ ਹੋ ਜਾਣੇ ਦੋ ਚਾਰ ਮਹੀਨੇ ਚ।
ਹੂੰ।
ਆਹ ਪੰਜ ਸੱਤ ਮਹੀਨੇ ਚੱਲ ਲੈਣਗੀਆਂ ਇਹ, ਗਾਂ ਹੋਰ ਪੈਸੇ ਦੇ, ਇਹਦਾ ਐਫ ਡੀ ਆ ਬਸ।
ਸਹੀ ਗੱਲ ਆ। ਹੂੰ। ਸਹੀ ਗੱਲ ਆ ਬਾਈ, ਧੰਨਵਾਦ।
ਹਾਂਜੀ।